ਮਹਿੰਗਾਈ ਦੀ ਮਾਰ ਨੂੰ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਅਹੁਦੇਦਾਰ ਜੋ ਪ੍ਰਧਾਨ ਸਾਹਿਬ ਦੇ ਨਾਲ ਡੀਸੀ ਆਫਿਸ ਦੇ ਵਿੱਚ ਆਪਣਾ ਇੱਕ ਮੰਗ ਪੱਤਰ ਲੈ ਕੇ ਆਏ ਨੇ ਤੇ ਗੱਲਬਾਤ ਕਰਦੇ ਹਾਂ ਕੀ ਉਹਨਾਂ ਦੀਆਂ ਮੰਗਾਂ ਨੇ ਤੇ ਕੀ ਉਹ ਚਾਹੁੰਦੇ ਨੇ, ਪੰਜਾਬ ਸਰਕਾਰ ਵੱਲੋਂ ਕੀਤੇ ਕੰਮਾਂ ਤੋਂ ਕਿੰਨੇ ਕੁ ਉਹ ਨਾਖੁਸ਼ ਨੇ। ਸਰ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਮੰਗ ਪੱਤਰ ਦੇਣ ਆਏ ਹੋ ਪੰਜਾਬ ਸਰਕਾਰ ਦੇ ਖਿਲਾਫ, ਜਿਹੜੇ ਰੋਜ਼ ਮਰਾ ਦੀ ਜ਼ਿੰਦਗੀ ਦੇ ਵਿੱਚ ਅੱਤਿਆਚਾਰ ਵੀ ਵ- ਵੱਧ ਰਿਹਾ ਤੇ ਨਾਲ ਦੀ ਨਾਲ ਜਿਹੜੇ ਪੈਟਰੋਲ ਡੀਜ਼ਲ ਦੇ ਰੇਟ ਵੀ ਵਧਾਏ ਗਏ ਨੇ ਜੀ?
ਦੇਖੋ, ਅੱਜ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਦੀ ਸਰਕਾਰ ਆ। ਪੌਣੇ ਤਿੰਨ ਸਾਲ ਹੋ ਗਏ ਸਰਕਾਰ ਚੱਲਦਿਆਂ ਨੂੰ। ਪੌਣੇ ਤਿੰਨ ਸਾਲ ਦੇ ਵਿੱਚ ਜਿਹੜੇ ਨਹੀਂ ਵਾਅਦੇ ਕੀਤੇ ਸੀ ਪੰਜਾਬ ਦੀ ਜਨਤਾ ਦੇ ਨਾਲ ਸਰਕਾਰ ਬਣਾ ਲਈ, ਉਹ ਕੋਈ ਨਹੀਂ ਵਾਅਦਾ ਨਹੀਂ ਪੂਰਾ ਕੀਤਾ। ਹੁਣ ਵਿਧਾਨ ਸਭਾ ਦੇ ਵਿੱਚ ਸੈਸ਼ਨ 'ਚ ਕੁਝ ਹੋਰ ਕਹਿੰਦੇ ਆ, ਚੁੱਪ ਚਪੀਤੇ ਡੀਜ਼ਲ ਪੈਟਰੋਲ ਤੇ ਬਿਜਲੀ ਦੇ ਰੇਟ ਨਹੀਂ ਵਧਾਤੇ ਆ। ਚੌਵੀ ਸੌ ਕਰੋੜ ਦਾ ਬੋਝ ਨਹੀਂ ਪੰਜਾਬ ਦੀ ਜਨਤਾ ਦੇ ਸਿਰ ਪਾਤਾ ਤੇ ਅੱਜ ਪੰਜਾਬ ਦੇ ਲੋਕ ਤਰਾਹ ਤਰਾਹ ਕਰ ਰਹੇ ਆ। ਤੇ ਅੱਜ ਤੁਸੀਂ ਦੇਖੋ, ਜਿੱਥੇ ਬਿਜਲੀ, ਪਾਣੀ, ਪੈਟਰੋਲ, ਡੀਜ਼ਲ, ਉੱਥੇ ਨਾਲ ਤਹਿਸੀਲਾਂ ਕਚਹਿਰੀਆਂ ਦੇ ਵਿੱਚ ਰਜਿਸਟਰੀਆਂ ਕਰਾਉਣੇ, ਉਹ 'ਚ ਟੈਕਸ ਵਧਾਤੇ ਔਰ ਕਰਪਸ਼ਨ ਜਿਹੜੀ ਆ ਉਹ ਅੱਤ ਦੀ ਚੱਲ ਰਹੀ ਆ ਤਹਿਸੀਲਾਂ ਕਚਹਿਰੀਆਂ ਦੇ ਵਿੱਚ, ਉਹ 'ਤੇ ਕੋਈ ਕੰਟਰੋਲ ਨਹੀਂ। ਰੇਤਾ ਬਜਰੀ ਤੇ ਕੋਈ ਕੰਟਰੋਲ ਨਹੀਂ। ਜਿਹੜਾ ਕਹਿੰਦੇ ਤੀਹ ਹਜ਼ਾਰ ਕਰੋੜ ਪਹਾੜਾਂ ਦੇ ਮੁੱਢ ਪਿਆ ਸੀ, ਚੱਕ ਕੇ ਸਰ ਲਿਆ ਕੇ ਡਿਵੈਲਪਮੈਂਟ ਕਰਾਵਾਂਗੇ, ਉਹਦਾ ਕੋਈ ਸਾਨੂੰ ਹਿਸਾਬ ਕਿਤਾਬ ਪਤਾ ਨਹੀਂ, ਸਭ ਉਹ ਪਤਾ ਨਹੀਂ ਕਿੱਥੇ ਜਾ ਰਿਹਾ। ਔਰ ਸਾਢੇ ਸੱਤ ਸੌ ਕਰੋੜ ਰੁਪਈਆ ਨਹੀਂ, ਚੌਂ ਸਟੇਟਾਂ ਦੇ ਵਿੱਚ, ਚਾਰ ਸਟੇਟਾਂ 'ਚ ਇਲੈਕਸ਼ਨ ਹੋਇਆ, ਸਾਢੇ ਸੱਤ ਸੌ ਕਰੋੜ ਰੁਪਈਆ ਇਹਨਾਂ ਨੇ ਉੱਥੇ ਐਡਵਰਟਾਈਜ਼ਮੈਂਟ 'ਤੇ ਖਰਚ ਦਿੱਤਾ। ਹੁਣ ਸਾਢੇ ਸੱਤ ਸੌ ਕਰੋੜ ਰੁਪਈਆ ਹਰ ਸਾਲ ਦਾ ਨਹੀਂ ਰੱਖ ਲਿਆ ਐਡਵਰਟਾਈਜ਼ਮੈਂਟ ਤੇ, ਤੇ ਡਿਵੈਲਪਮੈਂਟ ਦਾ ਜ਼ੀਰੋ। ਸੜਕਾਂ ਦੀ ਬੁਰੀ ਹਾਲਤ ਆ, ਹਸਪਤਾਲਾਂ 'ਚ ਡਾਕਟਰ ਨਹੀਂ, ਦਵਾਈਆਂ ਨਹੀਂ, ਉੱਥੇ ਬੁਰਾ ਹਾਲ ਆ। ਔਰ ਬਿਜਲੀ ਦੇ ਵੱਡੇ ਵੱਡੇ ਕੱਟ ਲੱਗਦੇ ਆ, ਬਿਜਲੀ ਦਾ ਬੁਰਾ ਹਾਲ ਆ। ਤੇ ਜੋ ਰੋਜ਼ ਗੈਂਗਵਾਰ ਫਿਰੌਤੀਆਂ ਮੰਗ ਰਿਹਾ, ਕਿਤੇ ਦੋ ਕਿਤੇ ਚਾਰ, ਹਰ ਰੋਜ਼ ਗੋਲੀਆਂ ਨਾਲ ਵਿੰਨ੍ਹੇ ਜਾਂਦੇ ਆ। ਜੇ ਉਹਨਾਂ ਨੂੰ ਗਨਮੈਨ ਵੀ ਦੋ ਦੋ ਦੇ ਦਿੰਦੇ ਆ ਤਾਂ ਵੀ ਗਨਮੈਨਾਂ ਦੇ ਹੁੰਦਿਆਂ ਤੇ ਫੇਰ ਉਹ ਗੋਲੀਆਂ ਮਾਰ ਜਾਂਦੇ ਆ। ਤੇ ਕੰਟਰੋਲ ਨਾਂ ਦੀ ਕੋਈ ਗੱਲ ਨਹੀਂ ਪੰਜਾਬ ਦੇ ਵਿੱਚ। ਤਾਂ ਕਰਕੇ ਅਸੀਂ ਸਾਰੇ ਅੱਜ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਅੱਜ ਮੈਮੋਰੰਡਮ ਦੇ ਕੇ ਆਏ ਆ ਕਿ ਜਿਹੜੀ ਨਾਅਹਿਲ ਸਰਕਾਰ ਬਣੀ ਆ, ਇਹ ਡੀਸੀ ਸਾਹਿਬ ਦੇ ਥਰੂ ਗਵਰਨਰ ਨੂੰ, ਰਾਸ਼ਟਰਪਤੀ ਨੂੰ ਜਾਵੇ ਤੇ ਉਹ ਇਹ ਸਰਕਾਰ ਤੇ ਨੱਥ ਪਾਵੇ ਕਿ ਜਿਹੜੇ ਟੈਕਸ ਲਾ ਰਹੇ ਨੇ ਤੇ ਰੋਕ ਲਾਈ ਜਾਵੇ। ਉਹਦੇ ਵਾਸਤੇ ਅਸੀਂ ਬੇਨਤੀ ਕਰਨ ਅੱਜ ਪਹੁੰਚੇ।
ਬਾਨਵੇਂ ਵਿਧਾਇਕਾਂ ਦੇ ਨਾਲ ਇੱਕ ਜਿੱਤ ਪ੍ਰਾਪਤ ਕੀਤੀ ਸੀ ਲੋਕਾਂ ਨੇ, ਇੱਕ ਬਦਲਾਅ ਸੋਚਣ ਦੀ ਜਿਹੜੀ ਅ, ਲੋਕਾਂ ਵੱਲੋਂ ਗੱਲ ਆਖੀ ਜਾਂਦੀ ਹੈ ਕਿ ਇੱਕ ਬਦਲਾਅ ਚਾਹੀਦਾ, ਤੇ ਕਿੰਨਾ ਕੁ ਇਹ ਸਫਲ ਹੋਇਆ ਬਦਲਾਅ, ਕਿਵੇਂ ਦੇਖਦੇ ਹੋ ਜੀ ਇਹਨੂੰ?
ਅੱਜ ਲੋਕ ਜਿਹੜੇ ਪੰਜਾਬ ਦੇ ਉਹ ਪਛਤਾ ਰਹੇ ਆ।
ਜਿਸ ਰੂਹ ਦੇ ਨਾਲ ਉਹਨੇ ਵੋਟਾਂ ਪਾਈਆਂ ਸੀ ਇਹਨਾਂ ਨੂੰ, ਅੱਜ ਉਹ ਜਾ ਕੇ ਦੇਖੋ ਗਾਲਾਂ ਕੱਢਦੇ ਆ, ਇਹਨਾਂ ਦੇ ਐਮ ਐਲ ਏ ਨੂੰ ਗਾਲਾਂ ਕੱਢਦੇ ਆ, ਗੱਲ ਨਹੀਂ ਕਰਨ ਦਿੰਦੇ, ਸਟੇਜਾਂ ਤੇ ਪੈਂਦੇ ਇਹਨਾਂ ਨੂੰ, ਕਿਉਂਕਿ ਲੋਕ ਅੱਜ ਬਹੁਤ ਦੁਖੀ ਹੋ ਚੁੱਕੇ ਇਹਨਾਂ ਤੋਂ। ਉਹ ਬਾਨਵੇਂ ਕਾਹਦੇ ਬਾਨਵੇਂ ਮੂਰਤਾਂ ਕੋ ਬੋਲਦਾ ਨਹੀਂ, ਇੱਕ ਦੋ ਬੋਲਦੇ ਆ, ਉਹਨਾਂ ਨੂੰ ਪੁੱਛਦਾ ਕੋਈ ਨਹੀਂਗਾ।
ਕੀ ਆਪਣੀ ਮੰਗ ਰੱਖੀ ਹੈ?
ਦੇਖੋ, ਮੰਗ ਪੱਤਰ ਦੇ ਵਿੱਚ ਡੀਜ਼ਲ, ਪੈਟਰੋਲ, ਬਿਜਲੀ ਮਹਿੰਗੀ ਹੋਈ ਆ, ਚੌਵੀ ਸੌ ਕਰੋੜ ਦਾ ਜਿਹੜਾ ਬੋਝ ਪਾਇਆ ਉਹ ਪੰਜਾਬ ਦੇ ਲੋਕਾਂ ਸਿਰ ਨਹੀਂ ਪੈਣਾ ਚਾਹੀਦਾ। ਤੇ ਨਾਲ ਸਾਢੇ ਸੱਤ ਸੌ ਕਰੋੜ ਰੁਪਈਆ ਜਿਹੜਾ ਝੂਠੀ ਐਡਵਰਟਾਈਜ਼ਮੈਂਟ ਤੇ ਇਹਨਾਂ ਨੇ ਹਰ ਸਾਲ ਰੱਖ ਲਿਆ, ਉਹਦੇ ਬਾਰੇ ਗੈਂਗਵਾਰ ਰੋਜ਼ ਵਾਰਦਾਤਾਂ ਹੋ ਰਹੀਆਂ, ਲੋਕਾਂ ਦੇ ਧੱਕੇ ਹੋ ਰਹੇ ਆ, ਬਾਹਰੋਂ ਐਨ ਆਰ I ਆ ਕੇ ਖੁਸ਼ ਨਹੀਂ ਇੱਥੇ ਅੰਮ੍ਰਿਤਸਰ ਦੇ ਵਿੱਚ ਐਨ ਆਰ I ਦੇ ਘਰ 'ਚ ਵੜ ਕੇ ਗੋਲੀਆਂ ਮਾਰਦੇ। ਅਨੇਕਾਂ ਜਿਹੜਾ ਵੀ ਆਪਣਾ ਕੋਈ ਬਿਜ਼ਨਸ ਕਰਦਾ ਉਹ ਬਿਜ਼ਨਸਮੈਨ ਇੱਥੋਂ ਭੱਜਦੇ ਜਾ ਰਹੇ ਆ। ਇਸ ਕਰਕੇ ਉਹ ਸਾਰੀਆਂ ਮੰਗਾਂ ਜਿਹੜੀਆਂ ਆ ਉਹ ਡਿਪਟੀ ਕਮਿਸ਼ਨਰ ਸਾਹਿਬ ਨੂੰ ਅਸੀਂ ਆਪਣੇ ਮੈਮੋਰੰਡਮ ਰਾਹੀਂ ਲਿਖ ਕੇ ਦੇ ਕੇ ਆਏ।